ਜਗਰਾਉਂ ਦੇ ਬਲਾਕ ਸੁਨਵਾਬੇੜ ਦੇ ਪਿੰਡ ਪਾਰ ਜੀਆਂ ਵਿਹਾਰੀਪੁਰ ਦਾ 28 ਸਾਲ ਦਾ ਨੌਜਵਾਨ ਹਰਵਿੰਦਰ ਸਿੰਘ ਆਪਣੇ ਦੋਸਤ ਦੇ ਨਾਲ ਪੱਤੀ ਮਹੀਨੇ ਪਾਕਿਸਤਾਨ ਦੀ ਕੋਟ ਲਖपत ਜੇਲ੍ਹ ਦੇ ਵਿੱਚ ਬਿਤਾ ਕੇ ਆਪਣੇ ਘਰ ਵਾਪਸ ਪਹੁੰਚਿਆ ਇਸ ਮੌਕੇ ਹਰਵਿੰਦਰ ਸਿੰਘ ਨੇ ਦੱਸਿਆ ਕਿ ਜੁਲਾਈ 2023 ਚ ਹੜ੍ਹਾਂ ਦੀ ਮਾਰ ਸਮੇਂ ਉਹ ਆਪਣੇ ਦੋਸਤ ਰਤਨਪਾਲ ਜੋ ਕਿ ਸਤਲੁਜ ਦਰਿਆ ਪਾਰ ਜਲੰਧਰ ਇਲਾਕੇ ਦਾ ਰਹਿਣ ਵਾਲਾ ਉਸ ਦੇ ਨਾਲ ਆਪਣੀ ਭੈਣ ਦੇ ਘਰ ਪਾਣੀ ਦੀ ਮਾਰ ਹੇਠ ਆਏ ਸਮਾਨ ਨੂੰ ਚੁਕਾਉਣ ਗਿਆ ਸੀ ਤਾਂ ਪਾਣੀ ਦੇ ਤੇਜ਼ ਵਹਾਅ ਕਰਕੇ ਉਹ ਸਤਲੁਜ ਪਾਣੀ ਵਿੱਚ ਰੁੜ ਕੇ ਆਪਣੇ ਦੋਸਤਾਂ ਨਾਲ ਪੋਕ ਪਾਕਿਸਤਾਨ ਪਹੁੰਚ ਗਿਆ ਜਿੱਥੇ ਪਾਕਿਸਤਾਨੀ ਰੇਜ਼ਰਾ ਨੇ ਉਸ ਨੂੰ ਫੜ ਕੇ ਕੁੱਟਿਆ ਤੇ ਉਸ ਦੀਆਂ ਅੱਖਾਂ ਤੇ ਪਕਤੀ ਬਣ ਕੇ ਪਤਾ ਨਹੀਂ ਕਿੱਥੇ ਲੈ ਗਏ ਤੇ ਫਿਰ ਉਹਨਾਂ ਨੂੰ ਹਿੰਦੁਸਤਾਨ ਦਾ ਜਾਸੂਸ ਹੋਣ ਲਈ ਮਨਾਉਣ ਤੇ ਜ਼ੋਰ ਪਾਉਣ ਲੱਗੇ ਉਹਨਾਂ ਨੂੰ ਰਿਵਾਰਡ ਤੇ ਲੈ ਕੇ ਤਸੀਹੇ ਦਿੱਤੇ ਗਏ ਤੇ ਫਿਰ 1 ਸਾਲ ਦੀ ਸਜ਼ਾ ਤੇ 10000 ਦਾ ਜੁਰਮਾਨਾ ਕਰਕੇ ਜੇਲ੍ਹ ਸੁਟ ਦਿੱਤਾ ਤੇ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਛੱਡਿਆ ਨਹੀਂ ਗਿਆ ਤੇ 10000 ਰੁਪਏ ਜੁਰਮਾਨਾ ਨਾ ਦੇ ਨਾ ਕਰਕੇ ਹੋਰ ਸਜ਼ਾ ਕੱਟਣੀ ਪਈ ਹੈ ਸਰ ਜੀ ਇੰਡੀਆ ਨੇ ਵਾਪਸੀ ਲਿਆ ਉਹਨਾਂ ਦੇ ਪਹਿਲਾਂ ਸਭ ਤੋਂ ਧੰਨਵਾਦ ਕਰਦੇ ਆ ਜੀ ਤੇ ਬਾਕੀ ਇਹ ਪਿੰਡ ਦਾ ਸਮਾਨ ਕਢਾਉਣ ਗਿਆ ਸੀ ਪਿੰਡ ਚੰਦੀ ਵਾਲਾ ਹਜ਼ਾਰੇ ਵਾਲਾ ਪੋਲ ਟੁੱਟਿਆ ਸੀ ਸਾਰਾ ਉੱਥੋਂ ਅਸੀਂ ਰੋੜ ਕੇ ਚਲੇ ਗਏ ਜੀ ਪਾਕਿਸਤਾਨ ਸਾਨੂੰ ਪਤਾ ਨਹੀਂ ਲੱਗਿਆ ਜੀ ਰਿੰਕ ਕੀਤੀ ਸੀ ਫਿਰ ਰੋੜ ਕੇ ਉੱਥੇ ਪਾਣੀ ਨਾਲ ਰੋੜ ਕੇ ਉੱਥੇ ਪਾਕਿਸਤਾਨ ਪਹੁੰਚ ਗਏ ਹਾਂਜੀ ਅੱਛਾ ਫਿਰ ਅੱਗੇ ਜਾ ਕੇ ਕੀ ਹੋਇਆ ਅੱਗੇ ਜਾ ਕੇ ਸਾਨੂੰ ਇਹ ਉਹਨਾਂ ਨੇ ਏਜੰਸੀਆਂ ਨੇ ਫੜ ਲਿਆ ਜੀ ਉਹਨਾਂ ਦੇ ਆਰਮੀ ਨੇ ਮਿਨਟਰੀ ਨੇ ਸਾਡੇ ਹੱਥ ਬੰਨ ਲਿਆ ਅਸੀਂ ਅੱਖਾਂ ਬੰਨ ਕੇ ਉਹਨਾਂ ਨੇ ਸਾਨੂੰ 28 ਦਿਨ ਸੱਲਾਂ ਵਿੱਚ ਰੱਖਿਆ ਜੀ ਪਤਾ ਨਹੀਂ ਸੀ ਵੀ ਕਿੱਥੇ ਦੇਣਾ ਜਾਂ ਨੇਰ ਕੋਠੜੀ ਚ ਕੋਈ ਪਤਾ ਨਹੀਂ ਲੱਗ ਰਿਹਾ ਸੀ ਦੇਣਾ ਕਿ ਰਾਤ ਆ ਜੀ ਸਾਡੀ ਕੋਟ ਮਾਰ ਗਈ ਸੀ ਸਾਡੇ ਤੇ ਨਜਾਇਜ਼ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਹਿੰਦੇ ਜੇ ਤੁਸੀਂ ਨਹੀਂ ਮੰਨਦੇ ਕੁਝ ਵੀ ਕੁਝ ਨਹੀਂ ਕਰਦੇ ਤੁਹਾਨੂੰ ਅਸੀਂ ਐ ਕਰਦਾਂਗੇ ਮਾਰ ਦਾਂਗੇ ਸਾਨੂੰ ਕਿੰਨੇ ਪੁੱਛਣਾ ਜੀ ਅਸੀਂ ਤੁਹਾਨੂੰ ਮਾਰ ਕੇ ਦਰਿਆ ਵਿੱਚ ਸੱਟ ਰਿਏ ਹਰ ਤਮਕੀਆਂ ਦੇ ਰਹੇ ਸੀ ਫਿਰ ਸਾਡੇ ਦੋਨਾਂ ਨੇ ੱੱਕੇ ਨਾਲ ਪਰਚਾ ਬਣਾਇਆ ਕਿ ਇਹਨਾਂ ਨੂੰ ਪਰਚਾ ਬਣਾ ਕੇ ਜੇਲ੍ਹ ਦੇ ਵਿੱਚ ਦਿੱਤਾ ਜਾਵੇ ਜੀ 28-28 ਦਿਨ ਸਾਨੂੰ ਸਿਲਾਂ ਵਿੱਚ ਰੱਖਿਆ ਜੀ ਫਿਰ ਥਾਣੇ ਦਾ ਵੀ 7 ਦਿਨ ਦਾ ਰਿਮਾਂਡ ਸੀ ਪਹਿਲਾਂ ਦੋ 7-5 ਦਿਨ ਰੱਖਿਆ ਫਿਰ ਜਦੋਂ 2 ਦਿਨ ਦਾ ਰਿਮਾਂਡ ਲੈ ਕੇ ਉਹਨਾਂ ਨੇ ਸਾਡੀ ਪੁੱਛਗਿੱਛ ਕੀਤੀ ਸਾਡੇ ਨਾਲ ਉੱਥੇ ਤੱਕਾ ਹੋਇਆ ਜੀ ਤੇ ਇੰਡੀਆ ਸਰਕਾਰ ਨੂੰ ਇਹ ਕਹਿੰਨੇ ਕਿ ਸਾਡੇ ਨਾਲ ਤੱਕਾ ਨਾ ਕੀਤਾ ਜਾਵੇ ਪੁੱਛ ਦੱਸ ਸਾਡੇ ਤੋਂ ਜਿੰਨੀ ਮਰਜ਼ੀ ਕੀਤੀ ਜਾਵੇ ਫਿਰ ਮੈਂ ਬਾਗਾ ਬਾਰਡਰ ਦੇ ਟਾਰੀ ਤੇ ਆਪਣੇ ਬਾਰਡਰ ਤੇ ਉੱਥੇ ਏਜੰਸੀਆਂ ਨੂੰ ਪੁੱਛ ਦੱਸ ਕਰਾ ਕੇ ਆਇਆ ਸੀ ਅਜੇ ਵੀ ਥੋੜਾ ਸਾਰ ਸਾਨੂੰ ਤੰਗ ਕਰ ਰਿਹਾ ਹੈ ਕਿ ਤੁਸੀਂ ਨਹੀਂ ਸਹੀ ਨਹੀਂ ਦੱਸਿਆ ਕੁਝ ਨਹੀਂ ਦੱਸਿਆ ਸੀ ਕਿ ਦੁਬਾਰਾ ਸਾਡੇ ਤੋਂ ਪੁੱਛਿਆ ਜਾਵੇ ਪਰ ਕਿਸੇ ਤਰੀਕੇ ਨਾਲ ਪੁੱਛਿਆ ਜਾਵੇ ਸਾਡੇ ਨਾਲ ਤੱਕਾ ਨਾ ਕੀਤਾ ਜਾਵੇ ਕਿੰਨਾ ਟਾਈਮ ਉੱਥੇ ਲਾ ਕੇ ਆਏ ਹੋ ਅਸੀਂ 32 ਮਹੀਨੇ ਲਾ ਕੇ ਆਏ ਆ ਜੀ 30 ਜਾਂ 32 ਮਹੀਨੇ ਲਾਇਏ ਪੂਰਾ ਟਾਈਮ ਉੱਥੇ ਲਾ ਕੇ ਆਏ ਸਾਨੂੰ ਸਾਲ ਦੀ ਸਜ਼ਾ ਹੋਈ ਸੀ ਬਾਕੀ ਨਜ਼ਰ ਟਾਈਮ ਹੀ ਕੱਟਿਆ ਜੀ ਜੇਲ੍ਹ ਦੇ ਵਿੱਚ ਬਹਿ ਕੇ ਉੱਥੇ ਤੁਹਾਡੇ ਤੇ ਮੁਕਾਦਮਾ ਕਾਹਦਾ ਦਰਜ ਕੀਤਾ ਉੱਥੇ ਜੀ ਬਾਰਡਰ ਕ੍ਰਾਸਿੰਗ ਦਾ ਜੀ ਕਿ ਜੀ ਇਹ ਬਾਰਡਰ ਕ੍ਰਾਸ ਕਰਕੇ ਆਇਆ ਜੀ ਪਾਕਿਸਤਾਨ ਦੇ ਵਿੱਚ ਕਿੰਨਾ ਕੋਖਾ ਸਮਾਂ ਕੱਢਿਆ ਉੱਥੇ ਬਹੁਤ ਸਾਰਾ ਔਖਾ ਟਾਈਮ ਕੱਟਿਆ ਜੀ ਹੁਣ ਆਪਣੇ ਪਰਵਾਸਾਂ ਕੇ ਖੁਸ਼ੀ ਹੋ ਰਹੀ ਹੈ ਹਾਂਜੀ ਸਰ ਇੱਥੇ ਪਹਿਲਾਂ ਕਾਹਦਾ ਕੰਮ ਕਰਦੇ ਸੀ ਇੱਥੇ ਸਰ ਖੇਤੀਬਾੜੀ ਕਰੀਦੀ ਸੀ ਡਰਾਈਵਰੀ ਕਰੀਦੀ ਸੀ ਹੁਣ ਫਿਰ ਇੱਥੇ ਆ ਕੇ ਆਪਣਾ ਨਵੇਂ ਸਰੂਪ ਕੰਮ ਸ਼ੁਰੂ ਕਰੋਗੇ ਹਾਂਜੀ ਨਵੇਂ ਸਰੂਪ ਕੰਮ ਸ਼ੁਰੂ ਕਰਾਂਗੇ ਜੀ ਤੁਸੀਂ ਵਿਆਹੀ ਹੋਏ ਹੋ ਬੱਚੇ ਵੀ ਹੈਗੇ ਹਾਂਜੀ ਹਾਂਜੀ ਕਿੰਨੇ ਬੱਚੇ ਆਪਣੇ ਦੋ ਮੁੰਡੇ ਆ ਜੀ ਠੀਕ ਹੁਣ ਆਪਣੇ ਬੱਚਿਆਂ ਕੋਲ ਆ ਕੇ ਖੁਸ਼ੀ ਹੋ ਰਹੀ ਹੈ ਹਾਂਜੀ ਸਰ ਠੀਕ ਜੇਬ ਦੇ ਲੋਨ ਤਾਂ ਸਦਮ ਵੀ ਕੀਤਾ ਗਿਆ ਉੱਥੇ ਤੁਹਾਨੂੰ ਸਜਾ ਹੋਗੀ ਸੀ ਉਸ ਤੋਂ ਬਾਅਦ ਕਹਿੰਦੇ ਬਿਲਕੁਲ ਤੁਹਾਨੂੰ ਵੀ ਹੋਈ ਹੈ ਨਾ ਸਜਾ ਤੋਂ ਬਾਅਦ ਜਣੀ ਜੀ ਕੁੱਟਮਾਰ ਹੋਈ ਜੀ ਪਹਿਲਾਂ ਕੁੱਟਮਾਰ ਬਹੁਤ ਜ਼ਿਆਦੀ ਹੋਈ ਹੈ ਜੀ ਠੀਕ ਆ ਉੱਥੇ ਖਾਣਾ ਪੀਣਾ ਕਿਸ ਤਰ੍ਹਾਂ ਦਿੱਤਾ ਜਾਂਦਾ ਸੀ ਖਾਣਾ ਪਾਣੀ ਠੀਕ ਹੀ ਮਿਲ ਰਿਆ ਸੀ ਸਰ ਪਰ ਇੰਨਾ ਹੋ ਨਹੀਂ ਸੀ ਅਗਰ ਜੇ ਕੋਈ ਬਿਮਾਰ ਹੋ ਜਾਂਦਾ ਕਿਸ ਤਰ੍ਹਾਂ ਦਾ ਇਲਾਜ ਕਰਾਇਆ ਜਾਂਦਾ ਸੀ ਠੀਕ ਇਲਾਜ ਕਰਵਾਇਆ ਜਾਂਦਾ ਸੀ ਇੱਕ ਨਾਲ ਦੀਆਂ ਗੋਲੀਆਂ ਦਿੰਦੇ ਰਏ ਜੀ ਸਾਨੂੰ ਤਿੰਨ ਸਾਲ ਦੇ ਵਿੱਚ ਕੋਈ ਗੋਲੀ ਬਦਲੀ ਹੋਈ ਤਾਂ ਵੇਖੀ ਨਹੀਂ ਜੀ ਪੈਰਾਡੋਲ ਦੇਤੀ ਹੈ ਜੀ ਕਿ ਜੇ ਵੱਖੀ ਦਰਦ ਦੇ ਚਾਹੀਏ ਬੁਖਾਰ ਵਾਲੀ ਗੋਲੀ ਦੇਣੀ ਉਹਨਾਂ ਨੇ ਉੱਥੇ ਤੁਹਾਡੇ ਮਤਲਬ ਤਾਂ ਹੋਰ ਭਾਰਤੀ ਕੈਦੀ ਕਿੰਨੇ ਸੀਗੇ ਹਰ ਜੀ ਸਾਡੇ ਨਾਲ ਜਦੋਂ ਅਸੀਂ ਉੱਥੇ ਸੀ ਉਦੋਂ ਜਿਹੜੇ ਸਹੀ ਸੀਗੇ ਉਹ ਸਾਡੇ ਨਾਲ ਜੇਲ੍ਹ ਦੇ ਵਿੱਚ ਸੀ ਬਾਕੀ ਨੂੰ ਉਹਨਾਂ ਨੇ ਸ਼ਿਫਟ ਬੁਗਾਤਾ ਸੀ ਬਾਹਰ ਹਸਪੀਟਲ 'ਚ ਜੀ ਕਿੰਨੇ ਬੰਦੇ ਸੀਗੇ ਇਹ ਪਾਕਿਸਤਾਨ ਦੀ ਕਿੱਥੋਂ ਦੀ ਜੇਲ੍ਹ ਸੀ ਇਹ ਇਹ ਕੋਡ ਲਗਭਗ ਲਾਹੌਰ ਜੇਲ੍ਹ ਸੀ ਲਗਭਗ 3 ਅਸਲ ਤੇ ਪਾਕਿਸਤਾਨੀ ਜਿਹੜੇ ਕੈਦੀ ਸੀ ਉਹ ਤੇ ਇੰਡੀਅਨ ਕੈਦੀਆਂ ਨੂੰ ਵੱਖਰਾ ਰੱਖਿਆ ਜਾਂਦਾ ਇਕੱਠੇ ਸੀ ਨਹੀਂ ਨਹੀਂ ਜੀ ਵੱਖਰਾ ਰੱਖਿਆ ਜਾਂਦਾ ਸੀ ਜੀ ਉੱਥੇ ਬੰਦ ਰਹਿੰਦੇ ਸੀ ਜੀ ਅਸੀਂ ਚੱਕੀਆਂ ਜਾਈ ਉਹਨਾਂ ਦਾ ਮੇਲ ਮਲਾਪ ਹੁੰਦਾ ਸੀ ਦੋਨਾਂ ਨਹੀਂ ਹੁੰਦਾ ਸੀ ਇਹ ਨਾਮ ਤੋਂ ਸਕੰਦਲਪੁਰ ਤੇ ਕਿਵੇਂ ਹੁਣ ਤੁਹਾਡੇ ਘਰ ਦੇ ਘਰੇ ਆ ਗਿਆ ਕਿੰਨਾ ਔਖਾ ਟਾਈਮ ਕੱਢਿਆ ਇਹਨਾਂ ਬਿਨਾਂ ਤੁਸੀਂ ਬਹੁਤ ਔਖਾ ਟਾਈਮ ਕੱਢਿਆ ਜੀ ਹਾਂਜੀ ਬਹੁਤ ਜ਼ਿਆਦਾ ਹੁਣ ਬਹੁਤ ਖੁਸ਼ੀ ਆ ਸਾਨੂੰ ਘਰੇ ਆਏ ਦੀ ਪਰ ਸਾਨੂੰ ਫਿਰ ਵੀ ਪਰੇਸ਼ਾਨ ਕੀਤਾ ਜਾਂਦਾ ਉੱਥੇ ਲੈ ਕੇ ਆਓ ਉੱਥੇ ਲੈ ਕੇ ਆਉਆ ਸੀ ਕਿਤੇ ਨਹੀਂ ਲੈ ਜਾ ਸਕਦੇ ਬਹੁਤ ਪਰੇਸ਼ਾਨ ਕਰਿਆ ਜੀ ਕੋਲ ਸ ਕਹਿੰਦੀ ਆ ਸਾਨੂੰ ਵੀ ਉੱਥੇ ਲੈ ਕੇ ਆਓ ਕਿੱਥੇ ਲੈ ਕੇ ਆਓ ਸੀ ਐਸਟਾ ਕਿਉਂ ਲੈ ਕੇ ਆਉਂਦੇ ਕਹਿੰਦੇ ਪੁੱਛ ਦੱਸ ਕਰਨੀ ਆ ਇਹਨਾਂ ਦੀ ਇੰਨੀ ਹਾਲਤ ਹੈ ਨਹੀਂ ਪੁੱਛ ਦੱਸ ਹੁਣ ਕਿੰਨਾ ਟਾਈਮ ਉੱਥੇ ਕੱਢ ਕੇ ਆਇਆ ਹੁਣ ਜੇ ਘਰ ਚ ਆਇਆ ਕੋਈ ਦੋ ਪਰਿਵਾਰ ਨਾਲ ਟਾਈਮ ਕੱਢਣ ਦਾ ਟਾਈਮ ਆ ਤੇ ਹੁਣ ਫਿਰ ਕਹਿੰਦੇ ਉੱਥੇ ਲੈ ਕੇ ਆਓ ਇਹਦੀ ਹਾਲਤ ਹੈ ਨਹੀਂ ਜਾਣਦੀ ਕਿਤੇ ਵੀ ਤੁਸੀਂ ਕੋਈ ਡਰੀ ਮਹਿਸੂਸ ਕਰਦੇ ਹੋ ਹਾਂਜੀ ਹੂੰ ਤੁਸੀਂ ਕਿੰਨਾ ਟਾਈਮ ਲਾ ਕੇ ਆਇਆ ਇਹ ਹੁਣ ਇਹਨਾਂ ਨੂੰ ਦੱਸਿਆ ਤੁਹਾਨੂੰ ਸੁਣ ਕੇ ਕਿਵੇਂ ਲੱਗਿਆ ਕਿ ਮਤਲਬ ਔਖਾ ਟਾਈਮ ਕਿੰਨਾ ਲੰਘਿਆ ਹਾਂਜੀ ਬਹੁਤ ਔਖਾ ਕੱਢਿਆ ਟਾਈਮ ਇਹਨਾਂ ਨੇ ਦੱਸਿਆ ਜਦੋਂ ਜਦੋਂ ਇਹ ਉੱਧਰ ਚਲੇ ਗਏ ਸੀਗੇ ਫੇਰ ਦੇ ਵਿੱਚ ਲੈ ਕੇ ਇਹਨਾਂ ਨੂੰ ਥੋੜਾ ਕਿੰਨੇ ਚਿਰ ਬਾਅਦ ਇਹਨਾਂ ਨਾਲ ਤਾਲ ਮਿਲਦਾ ਜੀ 6-7 ਮਹੀਨੇ ਲੱਗ ਗਏ ਸੀ ਸਾਨੂੰ ਪਤਾ ਹੀ ਨਹੀਂ ਲੱਗਿਆ ਸੀ ਵੀ ਕਿੱਥੇ ਆ ਗਏ ਇੱਥੇ ਨੇ ਬਸ ਪੁਲਿਸ ਨੇ ਦੱਸਿਆ ਸੀ ਜਦੋਂ ਫੜੇ ਗਏ ਉਦੋਂ ਹੀ ਤੁਸੀਂ ਕਿੱਥੇ-ਕਿੱਥੇ ਗਏ ਵੀ ਇਹਨਾਂ ਨੂੰ ਛਡਾਉਣ ਲਈ ਕਿਵੇਂ ਗਏ ਬਹੁਤਾਂ ਤੇ ਗਏ ਸੀ ਡੀਸੀ ਕੋਲ ਗਏ ਸੀ ਲੁਧਿਆਣੇ ਹਾਂ ਬਾਕੀ ਜੋ ਗਰੋਂਗ ਗਏ ਸੀ ਹਾਂਜੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਹਾਂਜੀ ਬਹੁਤ ਧੰਨਵਾਦ ਆ ਇਹਨਾਂ ਦਾ ਜੀ ਬੱਚ ਦੀ ਗੱਲ ਹੋ ਜਾਂਦੀ ਸੀ ਫੋਨ ਤੇ ਇਹਨਾਂ ਨਾਲ ਹਾਂਜੀ ਬਹੁਤ ਵਾਰ ਹੁੰਦੀ ਸੀ ਹਰ ਬੋਦ ਹਰ ਬੋਦ ਹਾਂਜੀ ਹਰ ਬੋਦ ਉਹ ਆਉਂਦੇ ਆ ਇੱਧਰ ਉਹ ਕਿੰਨਾ ਟਾਈਮ ਪਹਿਲਾਂ ਪਤਾ ਲੱਗਿਆ ਸੀ ਤੁਹਾਨੂੰ ਕਿ ਉਹ ਇੱਥੇ ਆ ਰਹੇ ਨੇ ਸਾਨੂੰ ਤਾਂ ਸਿਰਫ ਸਰਪੰਚ ਸਾਹਿਬ ਨੇ ਦੱਸਿਆ ਸੀ ਇਹਨਾਂ ਨੂੰ ਫੋਨ ਆਇਆ ਸੀ ਇੱਕ ਕੋੜ ਪੇਟੋਂ ਜਿਹੜਾ ਮੁੰਡਾ ਹਰਵਿੰਦਰ ਵਾਪਸ ਆਇਆ ਜੀ ਕਿਵੇਂ ਉਹ ਮਤਲਬ ਤੁਹਾਡੇ ਕਿੰਨਾ ਕਿਸ ਜ਼ੋਰ ਲੱਗਿਆ ਜੀ ਤੇ ਕੀ ਕਹੋਗੇ ਜੀ ਸਰ ਪਹਿਲਾਂ ਸਾਰੇ ਚੈਨਲਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਆਵਾਜ਼ ਠਾ ਕੇ ਜਦੋਂ ਰੁੜ ਕੇ ਗਏ ਸੀ ਇਹਨਾਂ ਨੇ ਕਿ ਆਵਾਜ਼ ਪਹਚਾਈ ਸਾਡੀ ਫਿਰ ਜਦ ਲਿਓਣ ਚ ਆਵਾਜ਼ ਬਹੁਤ ਪਚਾਉਂਦੇ ਰਹੇ ਗਿਆ ਸਾਰਾ ਸਿ ਬਹੁਤ ਧੰਨਵਾਦ ਸਾਰੇ ਚੈਨਲਾਂ ਦਾ ਕਰਦੇ ਆਂ ਜਿਹੜਾ ਰਵਿੰਦਰ ਸਿੰਘ ਬਿਲਕੁਲ ਸਹੀ ਵਾਪਸ ਪਰਤ ਇੰਡੀਆ ਪਰਤੇ ਆਇਆਗਾ ਵਾ ਜੀ ਤੁਹਾਨੂੰ ਕੋਈ ਮੁਸ਼ਕਲ ਹੋਈ ਉਹਨੂੰ ਵੀ ਨੇ ਕਿਵੇਂ ਉੱਥੇ ਟਾਈਮ ਕੱਢਿਆ ਆਪਣਾ ਜਿਹੜੇ 32 ਮਹੀਨੇ ਉੱਥੇ ਲਾਇਆ ਜਨੇ ਇਹ ਬਹੁਤ ਮੁਸ਼ਕਲ ਨਾਲ ਉਹਨਾਂ ਨੇ ਟਾਈਮ ਅਸੀਂ ਕੱਢਿਆ ਵਾ ਤੇ ਬਹੁਤ ਜਾਨੀ ਕਿ ਸਾਨੂੰ ਉਹਨਾਂ ਦੇ ਵਿਸਤਾਰ ਕਰਕੇ ਰੈਂਜਰਾਂ ਨੇ ਵਖਤਾਰ ਕੀਤਾ ਵਾ ਉਸ ਤੋਂ ਬਾਅਦ ਸਾਰੇ ਇਹਨਾਂ ਨੇ ਬੰਦ ਕੀਤਾ ਨਜ਼ਰਬੰਦ ਕਰਕੇ ਇਹਨਾਂ ਨੂੰ ਨੇਰੀ ਕੋਠੜੀ ਰੱਖਿਆ ਵਾ ਬਹੁਤ ਜ਼ਿਆਦਾ ਟਾਈਮ ਮੁਸ਼ਕਲ ਨਾਲ ਕੱਢਿਆ ਉਹਨਾਂ ਨੇ ਉਥੇ ਇਹਨਾਂ ਦੀ ਵਾਪਸੀ ਦਾ ਸੁਨੇਹਾ ਤੁਹਾਨੂੰ ਕਿਹਨੇ ਮੈਸੇਜ ਕੀਤਾ ਵੀ ਇਹ ਵਾਪਸ ਆ ਰਹੇ ਆ ਸਾਰੇ ਤੋਂ ਆਪ ਨੂੰ ਫੋਨ ਤੇ ਮੈਸੇਜ ਆਇਆ ਸੀ ਐਸਐਸਪੀ ਦਫਤਰੋਂ ਸੀ ਆਈਡੀ ਦਫਤਰੋਂ ਵੀ ਤੁਹਾਡੇ ਦੋ ਪੰਜ ਸੱਤ ਬੰਦੇ ਆ ਜੀ ਰਿਆ ਹੋਏਗੇ ਆ ਜਿਦੇ ਵਿੱਚ ਤੁਹਾਡੇ ਦੋ ਬੰਦਿਆਂ ਦਾ ਨਾਮ ਆਇਆ ਹੋਇਆ ਵਾ ਇੱਕ ਰਤਨਪਾਲ ਸਿੰਘ ਆ ਤੇ ਖਰਿੰਦਰ ਸਿੰਘ ਹੈਗਾ ਫਿਰ ਕਨੈਕਟ ਕੀਤਾ ਇਹਨਾਂ ਦੇ ਨਾਲ ਫਿਰ ਅਸੀਂ ਬਾਗਾ ਬਾਰਡਰ ਪਹੁੰਚੇ ਉੱਥੇ ਗੱਡੀ ਕਰਾਇਤੇ ਕਰਕੇ ਫਿਰ ਜਦੋਂ ਪਹੁੰਚੇ ਉੱਥੇ ਫਿਰ ਅਸੀਂ ਨਾਂ ਨੂੰ ਲਿਖਾਇਆ ਸਾਰਿਆਂ ਨੂੰ ਜਾ ਕੇ ਉੱਥੇ ਫਿਰ ਕਿਹਾ ਕਿ ਸਾਢੇ 7 ਵਜੇ ਕੱਢਣਗੇ ਫਿਰ ਉਹਨਾਂ ਨੇ ਕੱਢਿਆ ਉੱਥੋਂ ਫਿਰ ਏਜੰਸੀਆਂ ਨੇ ਟੈਲੀਜੰਸੀ ਸਾਰਾ ਫਿਰ ਮੈਡੀਕਲ ਗੁਰਨਾਨ ਕਮੇਡਿਕਲ ਜਾਂਦਾ ਗਿਆ ਇਹਨਾਂ ਨੂੰ ਉੱਤੇ ਫਿਰ ਇਹਨਾਂ ਨੂੰ ਸਾਨੂੰ ਸਪੁਰਦਾਰੀ ਤੇ ਐਸਐਚਓ ਸਾਹਿਬ ਨੇ ਸਾਨੂੰ ਭੇਜ ਦਿੱਤਾ ਉੱਥੇ